ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਜਿੰਦਰ Singh ਤੇ ਤੁਸੀਂ ਦੇਖ ਰਹੇ ਹੋ Punjab ਟੁਡੇ Channel. ਆਓ ਦੇਖਦੇ ਹਾਂ ਅੱਜ ਦੀਆਂ ਕੁਝ ਖਾਸ-ਖਾਸ ਖਬਰਾਂ। ਈਦ ਉਲ ਫਿਤਰ ਦੇ ਤਿਉਹਾਰ ਤੇ ਜਿੱਥੇ ਦੇਸ਼ ਭਰ 'ਚ ਖੁਸ਼ੀ ਦਾ ਮਾਹੌਲ ਹੈ, ਉੱਥੇ ਹੀ ਮਲੇਰਕੋਟਲਾ ਵਾਸੀਆਂ ਨੂੰ ਇਸ ਦਿਨ Punjab ਸਰਕਾਰ ਵੱਲੋਂ ਵੱਡਾ ਤੋਹਫ਼ਾ ਮਿਲਿਆ ਹੈ। ਮਲੇਰਕੋਟਲਾ 'ਚ ਈਦ ਮਨਾਉਣ ਲਈ ਪੁੱਜੇ Punjab ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ Navjot Singh Sidhu ਅਤੇ Punjab ਦੇ ਖਜ਼ਾਨਾ ਮੰਤਰੀ ਮਨਪ੍ਰੀਤ Singh ਬਾਦਲ ਨੇ ਮਲੇਰਕੋਟਲਾ ਨੂੰ ਜ਼ਿਲ੍ਹਾ ਬਣਾਉਣ ਦਾ ਐਲਾਨ ਕੀਤਾ ਹੈ। ਇਸ ਮੌਕੇ ਉਹਨਾਂ ਨੇ ਮਲੇਰਕੋਟਲਾ ਲਈ 1 ਕਰੋੜ ਰੁਪਏ ਦੀ ਗ੍ਰਾਂਟ ਦੇਣ ਦਾ ਵੀ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਜਲਦੀ ਮਲੇਰਕੋਟਲਾ 'ਚ ਮੈਡੀਕਲ ਕਾਲਜ ਵੀ ਖੋਲ੍ਹਿਆ ਜਾਵੇਗਾ। ਇਸ ਮੌਕੇ ਮਨਪ੍ਰੀਤ Singh ਬਾਦਲ ਅਤੇ Navjot Singh Sidhu ਨੇ ਕਿਹਾ ਹੈ ਕਿ ਰਾਜ ਵਿੱਚ ਭਾਈਚਾਰਕ ਸਾਂਝ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਨ ਵਾਲੀਆਂ ਮਾੜੀਆਂ ਤਾਕਤਾਂ ਨੂੰ Punjab ਸਰਕਾਰ ਵੱਲੋਂ ਕਿਸੇ ਵੀ ਕੀਮਤ ਤੇ ਸਫਲ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੌਰਾਨ ਕੈਬਨਿਟ ਮੰਤਰੀ Navjot Singh Sidhu ਨੇ ਈਦਗਾਹ ਲਈ ਆਪਣੇ ਫੰਡ ਵਿੱਚੋਂ 50 ਲੱਖ ਰੁਪਏ ਦੇਣ ਦਾ ਵੀ ਐਲਾਨ ਕੀਤਾ।
अस्सलाम वालेकुम। आज मैं हुकूमत Punjab की तरफ से, वज़ीर आला Punjab कैप्टन अमरिंदर Singh साहब की तरफ से, अपनी कैबिना के तरफ से और अहले Punjab की तरफ से मैं अपने तमाम मुसलमान भाइयों को इस मुकद्दस ईद के मुकद्दस और मुबारक मौके पे आपको मुबारकबाद पेश करने के लिए आया हूँ। मेरा आज आपके दरमियान आना कोई तकल्लुफ का तकाजा नहीं, बल्कि मेरी एक फर्ज की अदायगी है और मैं आज ईद की खुशियों में शरीक होके मैं इसमें अपना फख्र महसूस कर रहा हूँ। कुरान मजीद में
जगह बात होती है, यूं तो रब की हर जगह बात होती है, लेकिन अल्लाह के इस दरबार में रब से मुलाकात होती है। हर जगह जात के, धर्म के बखेड़े हैं, लेकिन अल्लाह के इस दरबार में हर इंसान की एक जात होती है।
हर कोई उससे रहमतों की भीख मांगता है, हर कोई उससे रहमतों की भीख मांगता है। इस पाकीज़ा जगह पे अल्लाह की रहमतों की बरसात होती है, बरसात होती है। ਕਿ ਈਦ ਪ੍ਰੇਮ, ਅਮਨ ਮਾਨ ਔਰ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ। ਮੁਸਲਮਾਨ ਭਰਾਵਾਂ ਨੂੰ ਇੰਨਾ ਹੀ ਕਹਿਣਾ ਚਾਹਨਾ, ਭਾਵੇਂ ਮਿਨੋਰਿਟੀ ਹੋਵੇ, ਲੇਕਿਨ ਕੈਪਟਨ ਸਰਕਾਰ ਉਹਨਾਂ ਨੂੰ ਆਪਣੀ ਪੱਗ ਦਾ ਲੜ ਬਣਾ ਕੇ ਰੱਖੂਗੀ, ਇੱਜ਼ਤ ਨਾਲ ਰੱਖੂਗੀ, ਮਹਿਫੂਜ਼ ਰੱਖੂਗੀ, ਮਾਨ ਸਨਮਾਨ ਦੇ ਨਾਲ ਰੱਖੂਗੀ। ਕੁਝ ਹੋਰ ਅਨਾਉਂਸਮੈਂਟਾਂ ਕੈਪਟਨ ਸਾਹਿਬ ਵੱਲੋਂ, ਜਿਹੜੀ ਉਹਨਾਂ ਨੇ ਕਿਹਾ ਸੀਗਾ ਕਿ ਜ਼ਿਲ੍ਹਾ ਬਣਾਵਾਂਗੇ ਇੱਥੇ ਮਲੇਰਕੋਟਲੇ ਦੇ ਵਿੱਚ, ਮੈਡੀਕਲ ਕਾਲਜ ਹੋਊਗਾ। ਮਨਪ੍ਰੀਤ ਭਾਜੀ ਨੇ ਸਰਕਾਰ ਵੱਲੋਂ ਕਰੋੜ ਰੁਪਈਆ ਮਸਜਿਦ ਨੂੰ ਅਨਾਉਂਸ ਕੀਤਾ ਹੈ। ਮੈਂ ਆਪਣੇ ਵੱਲੋਂ ਆਪਣੇ ਫੰਡ ਦੇ ਵਿੱਚੋਂ 50 ਲੱਖ ਅਨਾਉਂਸ ਕੀਤਾ ਹੈ। ਲੇਕਿਨ ਸਾਡੀ ਸਰਕਾਰ ਅਸਰਦਾਰ ਰਵੇ, ਉਹਦੇ ਲਈ ਆਪਸੀ ਭਾਈਚਾਰਾ ਬਣਿਆ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਸੰਗਰੂਰ ਤੋਂ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ। ਹੁਸ਼ਿਆਰਪੁਰ 'ਚ ਗੈਂਗਸਟਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਆਏ ਦਿਨ ਉਹ ਗੋਲੀਆਂ ਚਲਾ ਕੇ ਦਹਿਸ਼ਤ ਦਾ ਮਾਹੌਲ ਬਣਾ ਰਹੇ ਹਨ। ਅਜਿਹਾ ਹੀ ਇੱਕ ਹੋਰ ਮਾਮਲਾ ਹੁਸ਼ਿਆਰਪੁਰ ਦੇ ਸਿੱਕਮ ਨੰਬਰ 2 ਦੇ ਵਿੱਚ ਰਹਿਣ ਵਾਲੇ ਗੈਂਗਸਟਰ ਬਿੰਨੀ ਗੁੱਜਰ ਦੇ ਘਰ ਵਿੱਚ ਸਾਹਮਣੇ ਆਇਆ ਹੈ, ਜਿੱਥੇ ਉਸ ਦੇ ਵਿਰੋਧੀ ਗੈਂਗਸਟਰਾਂ ਵੱਲੋਂ 7 ਰਾਉਂਡ ਗੋਲੀਆਂ ਚਲਾ ਕੇ ਦਹਿਸ਼ਤ ਫੈਲਾਈ ਗਈ ਹੈ। ਦਰਅਸਲ ਬਿੰਨੀ ਗੁੱਜਰ ਖੁਦ ਇੱਕ ਗੈਂਗਸਟਰ ਹੈ ਅਤੇ ਇਸ ਸਮੇਂ ਕਤਲ ਦੇ ਕੇਸ 'ਚ ਕਪੂਰਥਲਾ ਜੇਲ੍ਹ ਵਿੱਚ ਬੰਦ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਬਿੰਨੀ ਗੁੱਜਰ ਦੇ ਪਿਤਾ ਦੀ ਕੁਝ ਲੋਕਾਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਬਿੰਨੀ ਗੁੱਜਰ ਨੇ ਆਪਣੇ ਪਿਤਾ ਨੂੰ ਮਾਰਨ ਵਾਲੇ ਇੱਕ ਵਿਅਕਤੀ ਨੂੰ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੀ ਦੂਸਰੇ ਗੈਂਗ ਵੱਲੋਂ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਘਟਨਾ ਤੋਂ ਬਾਅਦ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਬਿੰਨੀ ਗੁੱਜਰ ਦੀ ਮਾਤਾ ਦਾ ਕਹਿਣਾ ਹੈ ਕਿ ਉਹਨਾਂ ਉੱਪਰ ਇਹੋ ਜਿਹਾ ਹਮਲਾ ਪਹਿਲਾਂ ਵੀ ਹੋ ਚੁੱਕਾ ਹੈ।
ਹਾਂਜੀ, 2 ਸਾਲ ਪਹਿਲਾਂ ਵੀ ਇਹਨਾਂ ਨੇ ਇਹ ਹਰਕਤ ਕੀਤੀ ਸੀਗੀ। ਮਤਲਬ ਜਦੋਂ ਪੁਲਿਸ ਵਾਲਿਆਂ ਨੇ ਕੋਈ ਮਤਲਬ ਆ ਕੇ ਕੇਅਰ ਨਹੀਂ ਕੀਤੀ ਹੈਗੀ, ਕਹਿੰਦੇ ਤੁਸੀਂ ਤਾਂ ਝੂਠ ਹੀ ਬੋਲਦੇ ਪਏ ਆ।
ਠੀਕ ਹੈ। ਕੌਣ ਹੈ, ਕੌਣ ਬੰਦੇ?
ਇਹ ਹੈਗੇ ਆਪਣੇ ਚੰਨਾ ਗੋਕਲ ਨਗਰ, ਆਪਣੇ ਇੱਧਰ ਬਲਵੀਰ Singh, ਜਿਨ੍ਹਾਂ ਨਾਲ ਸਾਡੀ ਉਹ ਮਤਲਬ ਹੈਗੀ ਹੈ, ਇੱਕ ਉਹਨਾਂ ਦਾ ਬੇਟਾ, ਦੋ ਹੋਰ ਸੀਗੇ, ਇੱਕ ਗਿੰਨੀ ਸੀਗਾ, ਇੱਕ ਹੈਪੀ ਖਰਗੋਸ਼।
ਹੋਰ? ਅੱਛਾ ਜੀ। ਅੱਛਾ।
ਹਾਂਜੀ।
ਕਿੰਨੇ ਕੁ ਬੰਦੇ ਲੱਗੇ ਹੋਏ ਜੀ?
6 ਬੰਦੇ ਸੀਗੇ, ਇੱਕ ਨਹੀਂ ਮੈਂ ਤੋਂ ਪਛਾਣ ਹੋਇਆ ਹੈਗਾ।
ਅੱਛਾ। ਠੀਕ।
ਤੇ ਪੁਲਿਸ ਪਹੁੰਚ ਗਈ ਹੈ, ਕੀ ਕਾਰਵਾਈ ਕਰਨ ਲੱਗੇ ਨੇ?
ਪੁਲਿਸ ਪਹੁੰਚ ਗਈ, ਹੁਣ ਦੇਖਦੇ ਪਏ ਆ, ਡੀਐਸਪੀ ਸਾਹਿਬ ਨੂੰ ਦੇਖਦੇ ਪਏ ਆ। ਹਾਂਜੀ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਮੇਰਾ ਬੇਟਾ ਅੱਗੇ ਅੰਦਰ ਆ, ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਡੇ ਨਾਲ ਇਦਾਂ ਹੋਏ।
ਹੂੰ ਹੂੰ
ਕੱਲ 2 ਮਿੰਟ ਪਹਿਲਾਂ ਤਾਂ ਮੈਂ ਹਲੇ ਕਮਰੇ ਰਸੋਈ ਵਿੱਚੋਂ ਅੰਦਰ, ਕੀ ਪਤਾ ਮੇਰੇ ਤੇ ਚਲਾਈਆਂ ਹੁਣ। ਬੇਟਾ ਮੇਰਾ 11 ਵਜੇ ਰਾਤ ਨੂੰ ਕੁੱਤੀ ਘੁਮਾਉਂਦਾ, ਕੀ ਪਤਾ ਉਹਦਾ ਟਾਈਮ ਚੱਕਣ ਆਏ ਆ।
ਹੂੰ ਹੂੰ
ਹੁਣ ਕੀ ਕਹਿ ਸਕਦੇ ਆ।
ਠੀਕ।
ਇਹ ਤਾਂ ਮੇਰੇ ਬੇਟੇ ਦੇ ਮਗਰ ਵੀ ਲੱਗੇ ਹੋਏ ਆ। ਮਤਲਬ ਛੋਟਾ ਬੇਟਾ ਜਦੋਂ ਬਾਹਰ ਨਿਕਲਦਾ ਨਾ, ਬੜੀ ਵਾਰੀ ਪੁਲਿਸ ਨੂੰ ਕਿਹਾ, ਪੁਲਿਸ ਵੀ ਬਹੁਤੀ ਮਤਲਬ ਉਹ ਨਹੀਂ ਕਰਦੀ ਹੈਗੀ।
ਠੀਕ।
ਹੁਸ਼ਿਆਰਪੁਰ ਤੋਂ ਜੋਗੇਸ਼ ਬਹਿਲ ਦੀ ਰਿਪੋਰਟ, 5aabtoday। Amritsar ਤੋਂ Congress ਦੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਨੇ Punjab ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਉੱਪਰ ਵੱਡਾ ਸਿਆਸੀ ਹਮਲਾ ਕੀਤਾ ਹੈ ਅਤੇ ਦੋਸ਼ ਲਾਇਆ ਹੈ ਕਿ ਜੇਕਰ ਵਿਧਾਨ ਸਭਾ ਵਿੱਚ ਕੋਈ ਪੱਗ ਦੀ ਬੇਅਦਬੀ ਹੋਈ ਹੈ ਤਾਂ ਉਹ ਬਿਕਰਮ ਸਿੰਘ ਮਜੀਠੀਆ ਨੇ ਹੀ ਕੀਤੀ ਹੈ। ਉਹਨਾਂ ਕਿਹਾ ਕਿ ਵਿਧਾਨ ਸਭਾ 'ਚ ਹੋਏ ਹੰਗਾਮੇ ਤੋਂ ਬਾਅਦ ਜਿਵੇਂ ਬਿਕਰਮ ਸਿੰਘ ਮਜੀਠੀਆ ਨੇ ਲੱਥੀ ਹੋਈ ਪੱਗ ਨੂੰ ਹੱਥ 'ਚ ਫੜ ਕੇ ਨੁਮਾਇਸ਼ ਕੀਤੀ ਹੈ, ਉਸ ਨਾਲ ਪੱਗ ਦੀ ਜ਼ਿਆਦਾ ਬੇਅਦਬੀ ਹੋਈ ਹੈ। ਇਸ ਲਈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹੀ ਇਹ ਕਾਰਵਾਈ ਕਰਨੀ ਬਣਦੀ ਹੈ। ਇਸ ਮੌਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਵੀ ਕਈ ਸਵਾਲ ਚੁੱਕੇ ਹਨ।
ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਬਿਕਰਮ ਮਜੀਠੀਏ ਨੇ ਆਪ ਮਜ਼ਾਕ ਬਣਾ ਕੇ ਰੱਖ ਦਿੱਤਾ ਸਾਰੀ ਗੱਲ ਦਾ। ਪਹਿਲੀ ਗੱਲ ਹੈ ਕਿ ਵਿਧਾਨ ਸਭਾ ਦੇ ਅੰਦਰ ਤੇ ਪੱਗ ਲੱਥੀ ਨਹੀਂ ਸੀਗੀ, ਬਾਹਰ ਜਾ ਕੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਉਹ ਰੱਬ ਜਾਣੇ। ਪਰ ਜੇ ਕਿਸੇ ਸਿੱਖ ਦੀ ਪੱਗ ਲੱਥ ਗਈ ਹੈ, ਜਿਹੜੀ ਕਿ ਨਹੀਂ ਲੱਥਣੀ ਚਾਹੀਦੀ, ਜੇ ਲੱਥ ਗਈ ਹੈ ਤੇ ਉਸ ਪੱਗ ਦੀ ਨੁਮਾਇਸ਼ ਨਹੀਂ ਕਰਨੀ ਚਾਹੀਦੀ। ਬਿਕਰਮ ਮਜੀਠੀਏ ਨੇ ਸਗੋਂ ਸਿੱਖ ਧਰਮ ਦਾ ਮਜ਼ਾਕ ਬਣਾ ਕੇ ਰੱਖਤਾ, ਜਦੋਂ ਇੱਕ ਸਿੱਖ ਦੀ ਉਤਰੀ ਹੋਈ ਪੱਗ ਨੂੰ ਨੁਮਾਇਸ਼ ਉਹਦੀ ਕੀਤੀ ਆ, ਪ੍ਰਦਰਸ਼ਨੀ ਕੀਤੀ ਆ ਵਿਧਾਨ ਸਭਾ ਚ ਆ ਕੇ। ਮੈਂ ਸਮਝਦਾ ਕਿ ਬਹੁਤ ਨਿੰਦਣਯੋਗ ਆ। ਅੱਜ ਜੇ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਕਿਸੇ ਦੀ ਨੂੰ ਬੁਲਾ ਕੇ ਸਜ਼ਾ ਲਾਉਣ ਦੀ ਲੋੜ ਆ ਤਾਂ ਉਹ ਬਿਕਰਮ ਮਜੀਠੀਆ ਨੂੰ।
ਹੋਣਾ ਚਾਹੀਦਾ ਸੀਗਾ, ਲੇਕਿਨ ਸਿਮਰਨਜੀਤ ਸਿੰਘ ਬੈਂਸ ਦੀ ਵੀ ਇੱਕ ਜਗ੍ਹਾ ਤੇ ਪੱਗ ਉਤਾਰੀ ਗਈ ਸੀ ਜਦੋਂ ਇੱਕ New Channel ਦਾ।
ਇਹੀ ਹੈ ਨਾ ਜੀ, ਇਹੀ ਹੈ ਗੱਲ ਤੇ ਇਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਸਾਡੀਆਂ ਮਹਾਨ ਸੰਸਥਾਵਾਂ ਨੂੰ, ਚਾਹੇ SGPC ਹੈ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਨੇ, ਇਹਨਾਂ ਨੂੰ ਇਸਤੇਮਾਲ ਕਰਕੇ, ਬੜੇ ਅਫਸੋਸ ਨਾਲ ਕਹਿਣਾ ਪੈਂਦਾ ਮੈਨੂੰ ਕਿ ਇਹਨਾਂ ਮਹਾਨ ਸਿੱਖ ਸੰਸਥਾਵਾਂ ਨੂੰ ਇਸਤੇਮਾਲ ਕਰਕੇ ਆਪਣੇ ਸਿਆਸੀ ਜਿਹੜੇ ਹਿੱਤ ਨੇ ਉਹਨਾਂ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰਦੀ, ਜਿਹੜਾ ਕਿ ਬਹੁਤ ਗੁਨਾਹੇ ਅਜ਼ੀਮ ਹੈ ਔਰ ਪਰਮੇਸ਼ਵਰ ਉੱਤੇ ਵੇਖ ਰਿਹਾ।
ਬੁਲਾਰੇ ਸਾਹਿਬ।
Bureau report, Punjab today. Aam Aadmi Party ਦੇ ਸੂਬਾ ਉਪ ਪ੍ਰਧਾਨ ਅਮਨ ਅਰੋੜਾ ਨੇ ਸਪਸ਼ਟ ਕੀਤਾ ਹੈ ਕਿ ਬਜਟ ਸੈਸ਼ਨ ਦੌਰਾਨ ਅਕਾਲੀ ਭਾਜਪਾ ਨੇਤਾਵਾਂ ਵੱਲੋਂ ਆਪ ਵਿਧਾਇਕਾਂ ਦੀ ਮਦਦ ਲਈ ਅੱਗੇ ਆਉਣ ਦਾ ਇਹ ਅਰਥ ਨਹੀਂ ਹੈ ਕਿ ਦੋਵਾਂ ਵਿਚਕਾਰ ਕੋਈ ਸਿਆਸੀ ਸਮਝੌਤਾ ਜਾਂ ਤਾਲਮੇਲ ਹੋ ਗਿਆ ਹੈ। ਉਹਨਾਂ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਸਦਨ 'ਚ ਘਟਨਾਕ੍ਰਮ ਦੌਰਾਨ ਆਪ ਨੇਤਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵਿਛਾਏ ਗਏ ਜਾਲ 'ਚ ਫਸ ਕੇ ਰਹਿ ਗਏ ਹਨ। ਅਮਨ ਅਰੋੜਾ ਵੱਲੋਂ ਅਖਬਾਰ 'ਚ ਛਪੀਆਂ ਉਹਨਾਂ ਖਬਰਾਂ ਦਾ ਵੀ ਖੰਡਨ ਕੀਤਾ ਗਿਆ, ਜਿਸ ਵਿੱਚ ਸਮਾਂ ਆਉਣ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇਣ ਦੀ ਗੱਲ ਆਖੀ ਗਈ ਸੀ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੋ ਸਕਦੇ।
ਅਕਾਲੀ ਦਲ ਨਾਲ ਆਮ ਆਦਮੀ ਪਾਰਟੀ ਦਾ 100% ਸਿਧਾਂਤਕ, ਆਈਡੀਓਲੋਜੀਕਲ ਤੇ ਪੋਲੀਟੀਕਲ ਡਿਫਰੈਂਸ ਸੀ, ਹੈ ਤੇ ਹਮੇਸ਼ਾ ਰਹੂਗਾ। ਅਕਾਲੀ ਦਲ ਪਿਛਲੇ 10 ਸਾਲਾਂ ਦੇ, ਪਿਛਲੇ ਜੇ ਸੈਸ਼ਨ ਦੇ ਪਹਿਲੇ 6 ਦਿਨ ਦੇਖੋ ਤੇ ਜਿੰਨਾ ਅਸੀਂ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਵੱਧ ਅਕਾਲੀ ਦਲ ਨੂੰ ਘੇਰਿਆ, ਕਿਉਂਕਿ ਪਿਛਲੇ 10 ਸਾਲਾਂ ਦੇ ਵਿੱਚ ਅਕਾਲੀ ਦਲ ਨੇ Punjab ਦੀ ਕਿਸਾਨੀ, ਜਵਾਨੀ, Punjab ਦੀ ਇੰਡਸਟਰੀ, Punjab ਦੇ ਵਿੱਚ ਸਿੱਖੀ ਦਾ ਜੋ ਘਾਣ ਕੀਤਾ, ਉਹਦੇ ਲਈ ਉਹ ਜ਼ਿੰਮੇਵਾਰ ਨੇ। ਬਿਲਕੁਲ ਅਸੀਂ ਉਹਨਾਂ ਨੂੰ ਕੋਈ ਕਲੀਨ ਚਿੱਟ ਨਾ ਦਿੱਤੀ ਹੈ ਕਦੇ ਤੇ ਨਾ ਦੇਣੀ ਹੈ, ਕਿਉਂਕਿ ਉਹ ਗੁਨਾਹਗਾਰ ਸੀਗੇ ਤੇ ਹਮੇਸ਼ਾ। ਦੇਖੋ, ਬਹੁਤ ਸ਼ਰਮਨਾਕ ਗੱਲ ਹੈ ਕਿ Congress ਪਾਰਟੀ ਦੇ ਸਾਹਮਣੇ, ਸਪੀਕਰ ਦੇ ਸਾਹਮਣੇ, ਸੀਐਮ ਸਾਹਿਬ ਦੇ ਤੇ ਪੂਰੀ ਕੈਬਨਿਟ ਦੇ ਤੇ Congress ਦੇ ਐਮਐਲਏ ਦੇ ਸਾਹਮਣੇ ਸਾਡੇ ਪੰਜ ਗੁਰਸਿੱਖ ਭਰਾਵਾਂ ਦੀਆਂ ਐਮਐਲਏਜ਼ ਦੀਆਂ ਦਸਤਾਰਾਂ ਰੁਲੀਆਂ ਹੋਣ, ਪੱਗਾਂ ਰੁਲੀਆਂ ਹੋਣ, ਸਾਡੀਆਂ ਤਿੰਨ ਐਮਐਲਏ ਭੈਣਾਂ ਦੀਆਂ ਚੁੰਨੀਆਂ ਰੁਲੀਆਂ ਹੋਣ ਤੇ ਉਹ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਤੇ ਉਸ ਤੋਂ ਮਗਰੋਂ ਦੇ ਇਹ ਐਲੀਗੇਸ਼ਨ ਇਹ ਲਾ ਰਹੇ ਨੇ। ਜੇ ਕਰ ਮਿਲੇ ਹੋਣ ਦੀ ਗੱਲ ਹੈ ਤਾਂ 15 ਕੁ ਦਿਨ ਪਹਿਲਾਂ ਇੱਕ ਤੋਤਾ ਸਿੰਘ ਜੀ ਦਾ ਬਿਆਨ ਆਇਆ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਰੋਕਣ ਲਈ Congress ਤੇ ਅਕਾਲੀ ਦਲ ਨੇ ਮਿਲ ਕੇ ਚੋਣਾਂ ਲੜੀਆਂ ਨੇ। ਇਸੇ ਤਰ੍ਹਾਂ ਪਿਛਲੇ ਸ਼ੁੱਕਰਵਾਰ ਕੈਪਟਨ ਅਮਰਿੰਦਰ ਸਿੰਘ ਜਦੋਂ ਅਕਾਲੀ ਦਲ ਵਾਲੇ ਵੈਲ ਦੇ ਵਿੱਚ ਖੜ੍ਹ ਕੇ ਰੌਲਾ ਪਾ ਰਹੇ ਸੀਗੇ, ਉਹਨਾਂ ਨੇ ਇੱਕ ਲਿਸਟ ਦਿਖਾਈ ਸੀਗੀ, ਜਿਸ 'ਚ ਕਿਹਾ ਸੀਗਾ ਕਿ ਮੇਰੇ ਕੋਲ ਸੈਂਡ ਮਾਫੀਆ ਦੇ ਅਕਾਲੀ ਦਲ ਤੇ BJP ਦੇ ਲੀਡਰਾਂ ਦੇ ਨਾਮ ਹੈਗੇ, ਤੇ ਮੈਂ ਉਸੇ ਦਿਨ ਚਿੱਠੀ ਲਿਖੀ ਸੀ ਕੈਪਟਨ ਸਾਹਿਬ ਨੂੰ ਤੇ ਸੈਸ਼ਨ ਦੇ ਵਿੱਚ ਵੀ ਇਹ ਸਵਾਲ ਉਠਾਇਆ ਕਿ ਕੈਪਟਨ ਸਾਹਿਬ, ਜੇ ਤੁਹਾਡੇ ਕੋਲੇ ਸੈਂਡ ਮਾਈਨਿੰਗ ਮਾਫੀਆ ਦੇ ਨਾਮ ਹੈਗੇ ਅਕਾਲੀ ਦਲ ਦੇ, ਤੁਸੀਂ ਉਹਨਾਂ ਨੂੰ ਓਪਨ ਕਰੋ, ਤੁਸੀਂ ਉਹਨਾਂ ਨੂੰ ਉਜਾਗਰ ਕਰੋ, ਤੁਸੀਂ ਕਿਉਂ ਲੁਕੋ ਕੇ ਬੈਠੇ ਹੋ? ਅੱਜ ਤੱਕ 10 ਦਿਨ ਹੋ ਗਏ, ਹਜੇ ਤੱਕ ਉਹਨਾਂ ਨੇ ਨਾਂ ਨਹੀਂ ਲਿਆ ਹੈਗਾ, ਕਿਉਂਕਿ ਉਹ ਜਿਹੜਾ ਸੈਂਡ ਮਾਈਨਿੰਗ ਦਾ ਮਾਫੀਆ ਸੀਗਾ ਉਹ ਹੁਣ ਅਕਾਲੀ ਦਲ ਵਾਲਿਆਂ ਤੋਂ Congress ਵਾਲਿਆਂ ਨੇ ਟੇਕ ਓਵਰ ਕਰ ਲਿਆ। ਇਸੇ ਤਰ੍ਹਾਂ ਹਰੇਕ ਕੰਮ ਦੇ ਵਿੱਚ ਇਹ ਰਲੇ ਹੋਏ ਨੇ, ਝੂਠ ਬੋਲਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਆਮ ਆਦਮੀ ਪਾਰਟੀ ਇਹਨਾਂ ਤੋਂ ਦੋਨਾਂ ਨੂੰ ਹੀ Punjab ਦੇ ਵਿੱਚ ਜੇ ਅੱਜ 1980-85 ਤੋਂ ਦੇ ਵਿੱਚ Punjab ਰੈਵਨਿਊ ਸਰਪਲਸ ਸਟੇਟ ਸੀਗਾ, ਅੱਜ 30-31 ਸਾਲਾਂ ਦੇ ਵਿੱਚ ਜੇ 2 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ ਤਾਂ ਦੋਏ ਪਾਰਟੀਆਂ Punjab ਦੇ ਸੋਮਿਆਂ ਦੀ ਲੁੱਟ ਦੇ ਲਈ ਜ਼ਿੰਮੇਵਾਰ ਨੇ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, 5aabtoday। ਜੇਕਰ ਤੁਸੀਂ ਵੀ ਪਪੀਤਾ ਫਲ ਖਾਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਤੇ ਵੱਡੀ ਹੈ। ਲੋਕਾਂ ਦੀ ਖਾਸ ਪਸੰਦ ਪਪੀਤਾ ਇੱਕ ਜ਼ਹਿਰ ਬਣ ਕੇ ਰਹਿ ਗਿਆ ਹੈ। ਵੱਧਦੀ ਮੰਗ ਦੇ ਚਲਦਿਆਂ ਇਸ ਨੂੰ ਮੋਗਾ 'ਚ ਕੈਮੀਕਲ ਲਗਾ ਕੇ ਪਕਾਇਆ ਜਾ ਰਿਹਾ ਸੀ। ਇਸ ਗੱਲ ਦੀ ਜਾਣਕਾਰੀ ਮਿਲਣ ਤੋਂ ਬਾਅਦ ਸੋਮਵਾਰ ਸਵੇਰੇ 6 ਵਜੇ ਦੇ ਕਰੀਬ ਐਸਐਮਓ ਅਰਵਿੰਦਰ Singh ਨੇ ਫੂਡ ਇੰਸਪੈਕਟਰ ਅਭਿਨਵ ਨੂੰ ਨਾਲ ਲੈ ਕੇ ਫਲ ਮੰਡੀ ਵਿੱਚ ਛਾਪਾ ਮਾਰਿਆ। ਛਾਪੇਮਾਰੀ ਦੌਰਾਨ ਭਾਰੀ ਮਾਤਰਾ ਵਿੱਚ ਕੈਲਸ਼ੀਅਮ ਕਾਰਬੋਨਾਈਟ ਨਾਲ ਭਰੇ ਲੱਗੇ ਪਪੀਤਿਆਂ ਦੇ ਸੈਂਪਲ ਭਰੇ ਗਏ ਅਤੇ ਕਾਰਵਾਈ ਕਰਦੇ ਹੋਏ ਪਪੀਤੇ ਦੇ ਇੱਕ ਟਰੱਕ ਨੂੰ ਨਸ਼ਟ ਵੀ ਕੀਤਾ ਗਿਆ। ਐਸਐਮਓ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੰਡੀ 'ਚ ਸੈਂਕੜੇ ਕੁਇੰਟਲ ਪਪੀਤਿਆਂ ਨੂੰ ਕੈਮੀਕਲ ਲਗਾ ਕੇ ਪਕਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੀ ਉਹਨਾਂ ਨੇ ਇਹ ਕਾਰਵਾਈ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਕੈਮੀਕਲ ਵਾਲੇ ਫਲਾਂ ਨੂੰ ਖਾਣ ਨਾਲ ਕਾਫੀ ਨੁਕਸਾਨ ਹੁੰਦਾ ਹੈ, ਜਿਵੇਂ ਕਿ ਗਰਭਵਤੀ ਔਰਤਾਂ ਦਾ ਗਰਭਪਾਤ ਹੋਣਾ, ਬਿਮਾਰ ਵਿਅਕਤੀਆਂ ਦੀ ਬਿਮਾਰੀ ਵਿੱਚ ਵਾਧਾ ਅਤੇ ਇਸ ਦੇ ਨਾਲ ਹੀ ਜ਼ਹਿਰੀਲੇ ਕੈਮੀਕਲ ਨਾਲ ਪਕਾਏ ਫਲ ਕਿਡਨੀ ਨੂੰ ਵੀ ਖਰਾਬ ਕਰਦੇ ਹਨ। ਇੱਥੋਂ ਤੱਕ ਕਿ ਇਸ ਨਾਲ ਕੈਂਸਰ ਵਰਗਾ ਵੀ ਭਿਆਨਕ ਰੋਗ ਹੋ ਸਕਦਾ ਹੈ।
ਮਾਮਲਾ ਸੀਗਾ ਇੱਦਾਂ ਜੀ, ਸਾਨੂੰ ਸ਼ੱਕ ਸੀਗਾ ਵੀ ਇੱਥੇ ਪਪੀਤਾ ਪਕਾਉਂਦੇ ਨੇ, ਸਾਨੂੰ ਇੰਨਾ ਜ਼ਿਆਦਾ ਪਕਾਉਂਦੇ ਨੇ ਤੇ ਲਗਾਉਂਦੇ ਵੀ ਕੈਲਸ਼ੀਅਮ ਕਾਰਬਾਈਡ ਹੈ।
ਸਰ।
ਤੁਸੀਂ ਦੇਖ ਸਕਦੇ ਹੋ ਕੈਲਸ਼ੀਅਮ ਕਾਰਬਾਈਡ ਜੋ ਕਿ ਇਲੀਗਲ ਹੈ। ਇਹਨਾਂ ਨੇ ਬਹੁਤ ਮਾਤਰਾ ਦੇ ਵਿੱਚ, ਬਲਕ ਦੇ ਵਿੱਚ ਪਪੀਤੇ ਨੂੰ ਲਾਇਆ ਹੋਇਆ ਆ, ਤੁਹਾਡੇ ਸਾਹਮਣੇ ਸਾਰਾ ਪਿਆ ਹੋਇਆ। ਅਸੀਂ ਇਹਨਾਂ ਦੇ ਸਿਰ 'ਚੋਂ ਸੈਂਪਲ ਵੀ ਲੈ ਰਹੇ ਹਾਂ ਤੇ ਜਿਹੜਾ ਜਿਸ 'ਚੋਂ ਸੈਂਪਲ ਲੈ ਰਹੇ ਹਾਂ, ਅਸੀਂ ਡੈਮੇਜ ਵੀ ਕਰਾ ਰਹੇ ਹਾਂ। ਤੇ ਇਹ ਪੂਰੀ ਮੰਡੀ ਦੇ ਵਿੱਚ ਹੀ ਇਹ 'ਚ ਕੈਲਸ਼ੀਅਮ ਕਾਰਬਾਈਡ ਵਰਤੀ ਜਾ ਰਹੀ ਹੈ। ਨਾ ਇਹਨਾਂ ਕੋਲ ਫੂਡ ਸੇਫਟੀ ਲਾਇਸੈਂਸ ਹੈਗਾ, ਬਿਨਾਂ ਲਾਇਸੈਂਸ ਤੋਂ ਕੰਮ ਕਰਦੇ ਪਏ ਨੇ, ਨਾ ਕਿਸੇ ਦਾ ਮੈਡੀਕਲ ਹੈਗਾ। ਟੋਟਲੀ ਸਾਰਾ ਕੰਮ ਇਰੈਗੂਲਰ ਹੋ ਰਿਹਾ ਹੈਗਾ, ਨਾ ਸਾਫ ਸਫਾਈ ਹੈਗੀ ਹੈ। ਇਹਨਾਂ 'ਤੇ ਐਕਸ਼ਨ ਲਿੱਤਾ ਜਾ ਰਿਹਾ ਹੈ।
ਸਰ, ਕਿੰਨੀਆਂ ਦੁਕਾਨਾਂ 'ਤੇ ਛਾਪੇ ਮਾਰੇ ਗਏ ਨੇ?
ਹੁਣ ਇਹ ਦੂਜੀ ਦੁਕਾਨ ਹੈ ਸਾਡੀ ਦਾ।
ਪਹਿਲਾਂ ਸਰ ਕਿਹੜੀ ਦੁਕਾਨ 'ਤੇ ਛਾਪਾ ਮਾਰਿਆ ਗਿਆ ਸਰ?
ਪਹਿਲੀ ਦੁਕਾਨ ਸੀਗੀ ਅਮਰਜੀਤ Singh ਦੀ, ਕੋਈ ਸੀਗੀ ਦੁਕਾਨ ਸੀਗੀ।
ਉੱਥੋਂ ਕੀ ਬਰਾਮਦ ਹੋਇਆ ਸਰ?
ਉਹਨਾਂ ਤੋਂ ਅਸੀਂ ਰਾਈਪਨਿੰਗ ਦੇ ਅੰਬ ਹੈਗੇ ਆ ਜੋ ਚਾਈਨੀਜ਼ ਤੋਂ ਕੋ ਪੂੜੀਆਂ ਆਉਂਦੀਆਂ, ਉਹ ਡਿਪ ਕਰਕੇ ਅੰਬ ਪਕਾਏ ਹੋਏ ਸੀ, ਉਹਦੇ ਵਿੱਚੋਂ ਅਸੀਂ ਇਹ ਸੈਂਪਲ ਲਿੱਤਾ ਅੰਬ ਦਾ।
ਕੀ ਕਾਰਵਾਈ ਵਿਭਾਗ?
ਅਤੇ ਜਿਹੜਾ ਲੀਗਲ ਐਕਸ਼ਨ ਬਣਦਾ ਹੈਗਾ, ਰਿਪੋਰਟ ਆਉਣ ਦੇ ਆਧਾਰ ਦੇ ਉੱਤੇ ਇਹਨਾਂ ਤੇ ਕਾਰਵਾਈ ਕੀਤੀ ਜਾਊ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, Punjab ਟੁਡੇ।